ਤਰਨ ਦਾ ਲਬਜ਼ੀ ਅਰਥ ਹੈ ਜੀ ਬੇੜੀ ਜਹਾਜ਼ ਤੁਲਹਾ ਜਿਵੇਂ ਦਰਿਆਵਾਂ ਤੋਂ ਨਦੀਆਂ ਤੋਂ ਪਾਰ ਕਰਨ ਵਾਸਤੇ ਪਾਰ ਹੋਣ ਲਈ ਅਸੀਂ ਬੇੜੀਆਂ ਜਹਾਜ਼ਾਂ ਜਾਂ ਕਸ਼ਤੀ ਦੀ ਵਰਤੋਂ ਕਰਨੇ ਖਾਂ ਇਥੇ ਤਰਨ ਦਾ ਅਰਥ ਹੈ ਬੇੜੀ ਸ਼ਰਨ ਸੁਆਮੀ ਕਿ ਜੇ ਭਵ ਸਾਗਰ ਨੂੰ ਪਾਰ ਕਰਨਾ ਹੈ ਸਤਿਗੁਰੂ ਗੁਰੂ ਅਰਜੁਨ ਦੇ ਮਹਾਰਾਜ ਬਖਸ਼ਿਸ਼ ਕਰ ਰਿਹਾ ਕਿ ਪਰਮੇਸ਼ਵਰ ਵਹਿ ਗੁਰੂ ਜੀ ਦੀ ਸ਼ਰਨ ਵਿੱਚ ਪੈ ਜਾ ਪਰਮਾਤਮਾ ਦੀ ਸ਼ਰਨ ਉਹ ਬੇੜੀ ਹੈ ਜਿਹੜੀ ਭਵ ਸਾਗਰ ਤੋਂ ਪਾਰ ਕਰ ਦਿੰਦੀ ਹੈ ਅਗਲਾ ਪ੍ਰਸ਼ਨ ਸ਼ਰਨ ਵਿੱਚ ਕਿਵੇਂ ਪਿਆ ਜਾ ਸਕਦਾ ਹੈ ਮਹਾਰਾਜ ਜੀ ਨੇ ਫਰਮਾਇਆ ਰਮਣ ਸੀਲ ਇਹਦਾ ਅਰਥ ਹੈ ਜੋ ਸਿਮਰਨ ਕਰਨ ਯੋਗ ਹੈ ਰਮਣ ਸੀਲ ਪਰਮੇਸ਼ਰ ਹੈ ਜਿਹੜਾ ਪਰਮੇਸ਼ਰ ਵੈਗੁਰੂ ਸਭ ਤੋਂ ਉੱਚਾ ਹੈ ਉਸ ਦੇ ਸਿਮਰਨ ਨੂੰ ਉਸ ਦੀ ਬੰਦਗੀ ਨੂੰ ਆਧਾਰ ਬਣਾ ਜਿਹੜਾ ਪ੍ਰਮਾਤਮਾ ਦੇ ਨਾਮ ਸਿਮਰੇਗਾ ਵੈਗੁਰੂ ਜੀ ਦੀ ਬੰਦਗੀ ਕਰੇਗਾ ਸਿਮਰਨ ਕਰੇਗਾ ਉਹ ਪਰਮਾਤਮਾ ਦੀ ਸ਼ਰਨ ਵਿੱਚ ਜਾਏਗਾ ਜਿਹੜਾ ਉਸ ਦੀ ਸ਼ਰਨ ਵਿੱਚ ਜਾਏਗਾ ਇਹ ਬੇੜੀ ਬਣ ਜਾਏਗੀ ਉਹਨੂੰ ਭਵ ਸਾਗਰ ਤੋਂ ਪਾਰ ਕਰੇਗੀ ਫਿਰ ਅਰਜ ਕਰੇ ਸ਼ਰਨ ਤਰਨ ਸ਼ਰਨ ਸੁਭਾਮੀ ਰਾਵਣ ਸੀਲ ਪਰਮੇਸ਼ਵਰ ਹੈ ਅਗੇ ਸਤਿਗੁਰੂ ਕਹਿ ਰਹੇ ਨੇ ਕਾਰਨ ਕਾਰਨ ਸਮਰੱਥ ਉਹ ਅਕਾਲ ਪੁਰਖ ਵਾਹਿਗੁਰੂ ਜੀ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਨੇ ਉਹ ਹਰ ਕੰਮ ਕਰ ਸਕਦੇ ਆ ਸੁਭਾ ਮੈਂ ਅਰਜ਼ ਕੀਤੀ ਸੀ ਪਰਮੇਸ਼ਵਰ ਦੇ ਉੱਪਰ ਕੋਈ ਇਹ ਅਧਿਕਾਰ ਖੇਤਰ ਨਹੀਂ ਕਿ ਵਾਹਿਗੁਰੂ ਜੀ ਇਹ ਕਰ ਸਕਦੇ ਨੇ ਇਹ ਨਹੀਂ ਕਰ ਸਕਦੇ ਸੱਚ ਏਵੇਂ ਕਿ ਉਹ ਸਰਬ ਕਲਾ ਸਮਰੱਥ ਨੇ ਸਭ ਕੁਝ ਕਰਨ ਕਾਰਨ ਦੇ ਸਮਰੱਥ ਨੇ দান ਦੇਤ ਪ੍ਰਭ ਪੂਰਨ ਹੈ ਕਿ ਅਕਾਲ ਪੁਰਖ ಪರಿਪੂਰਨ ਜੋ ਹੈ ਉਹ ਵਾਹਿਗੁਰੂ ਜੀ ਸਾਰੇ ਜੀਵਾਂ ਨੂੰ ਅਣ ਮੰਗਿਆ দান ਜੋ ਨਹੀਂ ਵੀ ਮੰਗਦੇ ਪਰ ਉਹਨਾਂ ਨੂੰ ਵੀ ਦਾਨ ਦੇ ਰਹੇ ਨਿਰਾਸ਼ ਆਸਕਰਣ ਜਿਹੜੇ ਬੰਦੇ ਆਪਣੀ ਜ਼ਿੰਦਗੀ ਵਿੱਚ ਜੀਵਨ ਵਿੱਚ ਨਿਰਾਸ਼ ਹੋ ਚੁੱਕੇ ਆ ਉਹ ਨਿਰਾਸ਼ਿਆਂ ਨੂੰ ਵੀ ਆਸ ਦੀ ਕਿਰਨ ਬਖਸ਼ ਦਿੰਦੇ ਆ ਜਿਹੜੇ ਨਿਰਾਸ਼ ਹੋ ਚੁੱਕੇ ਆ ਉਹਨਾਂ ਨੂੰ ਆਸ ਬਖਸ਼ਦੇ ਆ ਤੇ ਮਹਾਰਾਜ ਕਿਨ ਸਗਲ ਅਰਥ ਆਲਹਿਨ ਉਸ ਅਕਾਲਪੁਰਖ ਵੈ ਗੁਰੂ ਜੀ ਦੇ ਘਰ ਵਿੱਚ ਸਗਲ ਦਾ ਅਰਥ ਸਾਰੇ ਅਰਥ ਦਾ ਅਰਥ ਤੇ ਪਦਾਰਥ ਆਹ ਲਹਿ ਦਾ ਅਰਥ ਹੈ ਘਰ ਪਾਰ ਬ੍ਰਹਮ ਪਰਮੇਸ਼ਵਰ ਜੀ ਦੇ ਘਰ ਵਿੱਚ ਸਾਰੇ ਪਦਾਰਥ ਨੇ ਤੇ ਜਿਸ ਬੰਦੇ ਦੀ ਆਸ ਮੁੱਕ ਚੁੱਕੀ ਹੈ ਕਿ ਸ਼ਾਇਦ ਮੈਨੂੰ ਇਹ ਚੀਜ਼ ਨਾ ਮਿਲੇ ਮਹਾਰਾਜ ਕਿੰਨੇ ਨਹੀਂ ਜਿਵੇਂ ਅਸੀਂ ਪਾਠ ਕਰਨਿਆ ਸੱਚੇ ਸਾਹਿਬਾ ਕਾ ਨਹੀਂ ਘਰ ਤੇਰਾ ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਭਾਵੇਂ ਮੈਂ ਕੋਰਾਂਤ ਕੀਤੀ ਸੀ ਇੱਕ ਸ਼ਬਦ ਹੁੰਦਾ ਹੈ ਬਹੁਤ ਕੁਝ ਪਰ ਬਹੁਤ ਸ਼ਬਦ ਦੀ ਸੀਮਾ ਹੈ ਜਿਹੜਾ ਸਭ ਕੁਝ ਹੈ ਨਾ ਜੀ ਉਹਦੀ ਕੋਈ ਸੀਮਾ ਨਹੀਂ ਇਹਦਾ ਮਤਲਬ ਹਰ ਚੀਜ਼ ਕਰਤੇ ਪੁਰਖ ਦੇ ਘਰ ਵਿੱਚ ਹੈ ਨਿਰਾਸ਼ਿਆਂ ਦੀ ਆਸ ਪੂਰੀ ਕਰਦੇ ਆ ਉਸ ਦੇ ਘਰ ਵਿੱਚ ਕੱਲੇ ਪਦਾਰਥ ਹੀ ਨਹੀਂ ਤੇਰਾ ਘਰ ਆਨੰਦ ਵਧਾਈ ਤੁਧ ਘਰ ਰੋਖਾਨੀਤ ਕਿਹੜਾ ਹੈ ਜਨ ਕੋ ਪ੍ਰਭ ਸੰਗੇ ਅਸਮੇਹ ਸਾਜ ਨੂੰ ਤੂੰ ਮੀਤ ਮੇਰਾ ਗ੍ਰਹਿ ਤੇਰਾ ਸਭ ਕੀ ਖਰ ਚੀਜ਼ ਤੇਰੇ ਕੋਲ ਹੈ ਗੁਰੂ ਸਾਹਿਬ ਕਹਿੰਦੇ ਨੇ ਜਿਹੜੇ ਬੰਦੇ ਆਸ ਖਤਮ ਕਰ ਚੁੱਕੇ ਨੇ ਸਵੇਰੇ ਸਮੇ ਸੀਮਾ ਵਿੱਚ ਸੀ ਤੇ ਮੈਂ ਇੱਕ ਬੇਨਤੀ ਕੀਤੀ ਸੀ ਜੀ ਆ ਚਾਰ ਤੁਕਾ ਹਰ ਸਾਲ ਮੈਂ ਕਹਿੰਨਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਘੁੱਟ ਕੇ ਪੱਲੇ ਬੰਨ ਲਈਏ ਜਿੱਥੇ ਦੁਨੀਆ ਦੀ ਆਸ ਮੁੱਕ ਜਾਏ ਜਿੱਥੇ ਦੁਨੀਆ ਦੀ ਤਾਕਤ ਮੁੱਕ ਜਾਏ ਜਿੱਥੇ ਦੁਨੀਆ ਦਾ ਇਲਾਜ ਮੁੱਕ ਜਾਏ ਜਿੱਥੇ ਸੱਚਮੁੱਚ ਮਨ ਜਿਹੜਾ ਢੇਰੀ ਟਾ ਬੋਵੇ ਐਸ ਬਚਨ ਨੂੰ ਜ਼ਰੂਰ ਚੇਤੇ ਰੱਖਿਓ ਕਿੰਨੀ ਵੱਡੀ ਆਸ ਹੈ ਇਸ ਬਚਨ ਵਿੱਚ ਬਲ छुटਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ ਬਿਲਕੁਲ ਨਿਰਾਸ਼ਤਾ ਹੋ ਗਈ ਜੀ ਤਾਕਤ ਵੀ ਚਲੀ ਗਈ ਬੰਧਨ ਵੀ ਪੈ ਗਿਆ ਹੁਣ ਇਹ ਵੀ ਅੱਗੋਂ ਉੱਤਰ ਮਿਲਦਾ ਤੇਰਾ ਕੋਈ ਉਪਾਅ ਨਹੀਂ ਬਲ छुटਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ ਕੋ ਨਾਨਕ ਅਬ ਓਟ ਹਰ ਹੁਣ ਨਿਰਾਸ਼ਿਆਂ ਦੀ ਆਸ ਤੂੰ ਹੈ ਕੋ ਨਾਨਕ ਅਬ ਓਟ ਹਰ ਗੱਜ ਜਿਉ ਹੋ ਸਹਾਈ ਅੱਗੇ ਫਿਰ ਸਤਿਗੁਰੂ ਕਹਿੰਦੇ ਬਲ ਹੋਵਾ ਬੰਧਨ ਛੁਟੇ ਨਿਰਾਸ਼ ਆਸ ਕਰਨ ਜਿੱਥੇ ਬਿਲਕੁਲ ਕੋਈ ਆਸ ਨਹੀਂ ਸੀ ਜੀ ਬੰਧਨ ਪੈ ਗਿਆ ਮਹਾਰਾਜ ਕਹਿੰਦੇ ਨਹੀਂ ਬਲ ਹੋਵਾ ਬੰਧਨ ਛੁਟੇ ਸਭ ਕਿਛ ਹੋ ਤੂੰ ਪਾਏ ਨਾਨਕ ਸਭ ਕੀ ਤੁਮਰਾ ਹਾਥ ਮੈਂ ਤੁਮੀ ਹੋਤ ਸਾਇ ਗੁਰੂ ਜੀ ਕਰਨੇ ਨਿਰਾਸ ਆਸ ਕਰਨ ਸਗਲ ਅਰਥ ਆਲੇ ਹੈ ਉਸ ਵੈ ਗੁਰੂ ਜੀ ਦੇ ਘਰ ਵੀ ਸਭ ਕੁਝ ਹੈ ਅਗੇ ਜੀ ਗੁਣ ਨਿਧਾਨ ਵੈ ਗੁਰੂ ਜੀ ਗੁਣਾ ਦੇ ਖਜ਼ਾਨੇ ਨੇ ਗੁਣਾ ਦੇ ਸਮੁੰਦਰ ਨੇ ਤੇ ਏਡੇ ਗੁਣਾ ਦੇ ਸਮੁੰਦਰ ਨੇ ਜਿਹੜੇ ਬੰਦੇ ਨਿਰਗੁਣੇ ਨੇ ਨ ਗੁਣਿਆਂ ਨੂੰ ਗੁਣ ਬਖਸ਼ਦੇ ਨੇ ਤੇ ਜਿਹੜੇ ਗੁਣੀ ਨਿਮਰਤਾ ਵਿੱਚ ਰਹਿੰਦੇ ਨੇ ਵਾਹਿਗੁਰੂ ਜੀ ਉਹਨਾਂ ਨੂੰ ਹੋਰ ਗੁਣਾ ਨਾਲ ਭਰਪੂਰ ਕਰਦੇ ਨਾਨਕ ਨਿਰਗੁਣ ਗੁਣ ਕਰੇ ਨਿਰਗੁਣਾ ਨੂੰ ਗੁਣ ਦਿੰਦੇ ਆ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ ਗੁਣਵੰਤਿਆਂ ਨੂੰ ਵੀ ਗੁਣ ਦਿੰਦੇ ਆ ਨਿਰਗੁਣਾ ਨੂੰ ਵੀ ਗੁਣ ਦਿੰਦੇ ਆ ਤੇ ਮਹਾਰਾਜ ਕਹਿੰਦੇ ਨੇ ਗੁਣ ਨਿਧਾਨ ਜਿਹੜਾ ਗੁਣਾ ਦਾ ਖਜ਼ਾਨਾ ਹੈ ਸਮੁੰਦਰ ਹੈ ਫਿਰ ਇੱਕ ਕੰਮ ਕਰ ਬਾਕੀ ਸਭ ਛੱਡ ਕਿਉਂਕਿ ਬੜਾ ਸਰਲ ਤਰੀਕਾ ਦੱਸਿਆ ਇੱਥੇ ਕੋਈ ਕਰਮ ਕਾਂ ਨਹੀਂ ਦੱਸਿਆ ਵੀ ਜੇ ਉਸ ਬੀੜੀ ਦਾ ਸਹਾਰਾ ਲੈਣਾ ਜੇ ਸਾਡੀ ਆਸ ਪੂਰੀ ਹੋਣੀ ਹੈ ਅਸੀਂ ਕਿਹੜਾ ਕਰਮ ਕਰੀਏ ਕਿਉਂਕਿ ਅੱਜ ਬਹੁ ਗਿਣਤੀ ਵਿੱਚ ਸਿੱਖ ਅੱਜ ਵੀ ਜੋਤਿਸ਼ੀਆਂ ਤੋਂ ਉਪਾਸ ਸਿੱਖਦੇ ਪਏ ਆ ਮੈਂ ਸੱਚੀ ਕਹਾ ਕਿ ਜਦੋਂ ਕਿਤੇ ਜਾਈਦਾ ਹੈ ਚਨਿਚਰਵਾਰ ਜਾਂ ਮੰਗਲਵਾਰ ਨੂੰ ਲੰਗੀਦਾ ਰਸਤੇਆਂ ਵਿੱਚ ਲੋਕ ਕੋਈ ਦੀਵੇ ਬਾਲਦਾ ਪਿਆ ਕੋਈ ਦਰਿਆ ਵਿੱਚ ਲੋਹਾ ਸੱਠ ਦਾ ਪਿਆ ਕੋਈ ਮਾਂ ਸੱਠ ਦਾ ਪਿਆ ਮੈਂ ਜਾਣੂ ਬੇਨਤੀ ਕਰਾਂ ਇਹਦੂ ਸਰਲ ਤਰੀਕਾ ਕੋ ਮਿਲੇਗਾ ਮਹਾਰਾਜ ਕਿੰਨੇ ਬਸ ਇੱਕੋ ਕੰਮ ਕਰ ਜਿਹੜਾ ਖੋਨਾ ਦਾ ਖਜ਼ਾਨਾ ਹੈ ਨਾ ਉਹਨੂੰ ਰੋਜ਼ ਚੇਤੇ ਕਰੀ ਜਾਏਗਾ ਕਿਰਦਾ ਸੁਣਾ ਉਪਾਅ ਜੀ ਇਦੂ ਵੱਡਾ ਕੋਈ ਉਪਾਅ ਹੈ ਕਿਉਂਕਿ ਕਿ ਵੈ ਗੁਰੂ ਜੀ ਦਾ ਸਿਮਰਨ ਇਦੂ ਉੱਚਾ ਕੋਈ ਉਪਾਅ ਨਹੀਂ ਪ੍ਰਭ ਦਾ ਸਿਮਰਨ ਸਭ ਤੇ ਉੱਚਾ ਇਹਦਾ ਮਤਲਬ ਹੈ ਜਿੰਨੇ ਵੀ ਕਰਮ ਅਸੀਂ ਕਰਨੇ ਆ ਨਾਮ ਤੁਲ ਕੁਝ ਵੀ ਨਖੇ ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਣ ਕੈ ਕਰਮਾ ਜਿੰਨੇ ਕਰਮ ਕੀਤੇ ਜਾਂਦੇ ਆ ਮੈਂ ਸੱਚੀ ਦੱਸਾਂ ਇਹਨਾਂ ਉਪਾਵਾਂ ਦੀ ਥਾਂ ਤੇ ਨਿਠ ਕੇ ਬਹਿ ਕੇ ਗੁਰੂ ਸਾਹਿਬ ਜੀ ਦੇ ਬਚਨ ਤੇ ਸਿਮਰਨ ਤੇ ਪੈਰਾ ਦੇਣ ਲੱਗ ਪਈ ਹੈ ਨਾ ਕਿਉਂਕਿ ਸਿਮਰਨ ਵਿੱਚ ਏਡੀ ਵੱਡੀ ਤਾਕਤ ਹੈ ਉਹ ਸਭ ਕੁਝ ਹੀ ਕਰ ਦਿੰਦਾ ਮਹਾਰਾਜ ਜੀ ਨੇ ਕਿਹਾ ਇੱਥੇ ਕੰਮ ਕਰੋ ਗੁਣ ਨਿਧਾਨ ਗੁਣਾ ਦਾ ਖਜ਼ਾਨਾ ਵੈਗਰੂ ਸਿਮਰੰਤ ਨਾਨਕ ਉਹਦਾ ਸਿਮਰਨ ਕਰੀਏ ਉਹਦੀ ਬੰਦਗੀ ਕਰੀਏ ਤੇ ਅਗਲਾ ਬਚਨ ਸਗਲ ਜਾਚੰਤ ਸਗਲ ਦਾ ਅਰਥ ਇਹ ਸਾਰੇ ਜਾਂ ਚੰਤ ਦਾ ਅਰਥ ਇਹ ਮੰਗਦੇ ਨੇ ਜਾਂਚਦੇ ਨੇ ਭਿਖਾਰੀ ਨੇ ਤੇ ਮਹਾਰਾਜ ਕਹਿੰਦੇ ਨੇ ਸਗਲ ਜਾਚੰਤ ਜਾਚਿ ਕਹ ਜਿਨਨੇ ਵੀ ਲੋਕ ਨੇ ਇਹ ਸਾਰੇ ਵੈਗੁਰੂ ਦੇ ਦਰ ਦੇ ਭਿਖਾਰੀ ਨੇ ਦਾਤਾ ਕੇਵਲ ਇੱਕ ਪਰਮਾਤਮਾ ਹੈ ਜਿਵੇਂ ਸਿਵਾ ਪਾਠ ਕਰਨੇ ਆਪ ਮਾਰੇ ਦਾ ਇੱਕ ਬਚਨ ਹੈ ਜਗਤ ਭਿਖਾਰੀ ਫਿਰਤ ਹੈ ਹਾਂ ਹਰ ਮੰਗਤੇ ਦੀ ਲੋੜ ਆਪਣੀ ਆਪਣੀ ਬੁੱਧੀ ਮੁਤਾਬਕ ਹੈ ਤਾਂ ਸਾਰੇ ਮੰਗਤੇ ਆ ਨਾ ਜਿਹੜੇ ਲੋਕਾਂ ਨੂੰ ਵੀ ਦਾਨ ਕਰਦੇ ਪਏ ਚੇਤੇ ਰੱਖੋ ਉਹ ਵੀ ਮੰਗਤੇ ਬਣ ਕੇ ਮੰਗਦੇ ਪਏ ਆ ਉਹ ਧਰਮ ਦੇ ਗੁਰਦੁਆਰੇ ਚ ਬੰਦਾ ਆਉਂਦਾ ਵੈਗੁਰੂ ਜੀ ਮੈਨੂੰ ਆਹ ਦਾਤ ਦਿਓ ਦਾਤ ਲੈ ਕੇ ਉਹ ਅੱਗੇ ਵੰਦਨ ਤੁਰਦਾ ਚੰਗੀ ਗੱਲ ਕਹ ਪਰ ਯਾਦ ਰੱਖਿਓ ਖੈਨ ਸਾਰੇ ਮੰਗਤੇ ਕੋਈ ਲੋਕ ਕੇ ਮੰਗਦਾ ਕੋਈ ਚਰਸਤੇ ਵਿੱਚ ਮੰਗਦਾ ਹੈ ਗੁਰੂ ਸਾਹਿਬ ਕਹਿੰਦੇ ਨੇ ਦੇਖੋ ਕਿ ਉਸ ਵੈਗੁਰੂ ਦੇ ਦਰ ਤੇ ਸਾਰੇ ਭਿਖਾਰੀ ਆਪਾਂ ਸਤਗੁਰੂ ਤਾਂ ਆ ਬਾਣੀ ਚ ਦੇਖੋ ਏਡੀ ਵੱਡੀ ਨਿਰਮਾਨਤਾ ਪੈਗੰਬਰ ਨਹੀਂ ਪਰ ਜਦੋਂ ਨਿਮਰਤਾ ਚੋਂਦੇ ਨੇ ਉਦੋਂ ਇੱਕ ਬਚਨ ਕਰਦੇ ਆ ਕਿ ਨਾਨਕ ਜਾਚਕ ਦਰ ਤੇਰਾ ਪ੍ਰਭ ਤੁਧ ਨੂੰ ਮੰਗੇ ਦਾਨ ਮੈਂ ਤੇਰੇ ਦਰ ਦਾ ਮੰਗਤਾ ਹਾਂ ਤੁਸੀਂ ਕਿਰਪਾ ਕਰੋ ਮੈਂ ਤੁਹਾਡੇ ਦਰ ਤੋਂ ਮੰਗਣ ਆਇਆ ਮਹਾਰਾਜ ਤਾਂ ਬਚਨ ਹੈ ਮੰਗੂ ਕਾਹੇ ਰੰਕ ਸਭ ਦੇਖੋ ਤੁਜੀ ਤੇ ਮੇਰੋ ਨਿਸ਼ਤਾਰ ਕਿਸੇ ਬੰਦੇ ਕੋਲੋਂ ਜਾ ਕੇ ਮੰਗਾ ਕਿਸੇ ਨੇਤਾ ਕੋਲੋਂ ਮੰਗਾ ਕਿਸੇ ਸੰਤ ਕੋਲੋਂ ਮੰਗਾ ਖਿਮਾ ਕਰਦੇ ਆ ਜੇ ਕਿ ਜਿੰਨੇ ਨੇ ਸਾਰੇ ਮੰਗਤੇ ਨੇ ਤੇ ਮੈਂ ਇਸ ਕਰਕੇ ਮੰਗਤਿਆਂ ਤੋਂ ਨਹੀਂ ਮੰਗਦਾ ਮੈਂ ਉਹਦੇ ਦਰ ਤੋਂ ਮੰਗਣ ਆਇਆ ਜਿਹੜਾ ਮੰਗਤਿਆਂ ਦੀ ਝੋਲੀ ਭਰਦਾ ਗੁਰੂ ਸਾਹਿਬ ਜੀ ਨੇ ਇੱਕ ਬਚਨ ਕੀਤਾ ਭਾਈ ਕਿ ਸਾਰੇ ਜਾਚਕ ਨੇ ਇੱਥੋਂ ਤੱਕ ਆਪ ਜੀ ਜਦੋਂ ਅੰਮ੍ਰਿਤ ਵੇਲੇ ਨਿਤਨੇਮ ਕਰਦੇ ਹੋ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਵਈਆ ਪਾਠ ਆਪਾਂ ਕਰਾਂਗੇ ਜਿਹੜੇ ਬੰਦੇ ਇਨੇ ਨਹੀਂ ਡਰਨੇ ਜੀ ਐਂ ਬਿਨਾ ਕੋਈ ਸੰਜੋਬ ਆਇਆ ਥੱਲੇ ਕੋਈ ਬੁਲਡ ਪ੍ਰੋ ਜੋਕਰ ਨਹੀਂ ਐ ਸਿੱਧੇ ਸਾਦੇ ਕੱਪੜੇ ਪਾ ਕੇ ਮੈਦਾਨੇ ਜੰਗ ਚ ਉਤਰਦੇ ਆ ਉਹਨਾਂ ਦੇ ਚਿਹਰਿਆਂ ਤੇ ਫੱਟ ਵੱਜੇ ਗੋਲੀ ਵੱਜੇ ਉਹਨਾਂ ਦਾ سینਾ ਛਲਨੀ ਚੱਲਦੀ ਹੋ ਜਾਏ ਇਨੇ ਦਲੇਰ ਬੰਦੇ ਜੀ ਇੱਥੋਂ ਤੱਕ ਕਿ ਮਸਤ ਹਾਤੀਆਂ ਨੂੰ ਚੁੱਕ ਕੇ ਅਸਮਾਨ ਵਿੱਚ ਘੁਮਾ ਦੇਣ ਮਹਾਰਾਜ ਕਿੰਨੇ ਇੱਕ ਸ਼ਬਦ ਕਰਨ ਤੇ ਧਰਤੀ ਖਿਲਣ ਲੱਗ ਪਏ ਸਤਗੁਰੂ ਕਹਿੰਦੇ ਐਡਾ ਤਾਕਤ ਵਾਲਾ ਬੰਦਾ ਵੀ ਆ ਗਿਆ ਤੇ ਪ੍ਰਭਾਵਿਤ ਨਾ ਹੋਵੀਂ ਕਿਉਂਕਿ ਇੱਕ ਹੋ ਜੈ अनेका ਬੰਦੇ ਰੱਬ ਦੇ ਦਰ ਤੇ ਮੰਗਤੇ ਨੇ ਵੀਰ ਅਪਾਰ ਵੱਡੇ ਬਰਿਆਰ ਆਪ ਵਿਚਾਰ ਐ ਚਲੋ ਸੀ ਪਾਠ ਇਕੱਠਾ ਕਰ ਦਿੰਨੇ ਆ ਆਪ ਵਿਚਾਰ ਐ ਬੱਬੇ ਨਾਲ ਐਡਾ ਲੱਗ ਜਾਂਦਾ ਉਹ ਅਰਥ ਕਰਦੇ ਆ ਮੇਰੀ ਬੇਨਤੀ ਐਡਾ ਗੀਤਰ ਹੈ ਵਿਚਾਰ ਐ ਅਗੇਤਰ ਲੱਗਾ ਐਡਾ ਇਹਦਾ ਮਤਲਬ ਬਿਨਾਂ ਵਿਚਾਰਿਆਂ ਅਰਥ ਕਰਦਿਆਂ ਅਬ ਚਾਰੇ ਨਹੀਂ ਮਰਤ ਕਰਾਂਗਾ ਇਸ ਤਰ੍ਹਾਂ ਅਬ ਅਰਥ ਵਖਰਾ ਹੋ ਜਾਏਗਾ ਫਿਰ ਬੇਨਤੀ ਬੀਰ ਅਪਾਰ ਵੱਡੇ ਬਰੀਆਰ ਅਬ ਵਿਚਾਰਾਂ ਧਾਰ ਕੀ ਸਾਰ ਕੀ ਧਾਰ ਪਛਈਆ ਐਬ ਸਿੱਧਾ ਸ਼ਸਤਰ ਵਜਦਾ ਉਹਨੂੰ ਸਹਿ ਜਾਂਦੇ ਆ ਬੀਰ ਅਪਾਰ ਵੱਡੇ ਬਰੀਆਰ ਵਿਚਾਰ ਐ ਸਾਰ ਕੀ ਧਾਰ ਪਛਈਆ ਤੂਰਤ ਦੇਸ਼ ਮਲਿੰਦ ਮਵਾਸਨ ਮਾਤੇ ਗ ਜਾਣ ਕੇ ਮਾਨ ਮਲਈਆ ਗਾਣੇ ਘੜਾਨ ਨੂੰ ਤੋੜਨ ਖਾਰਸੋ ਬਾਤਨ ਕੀ ਚੱਕ ਚਾਰ ਲਵਈਆ ਐਡੇ ਬੰਦੇ ਤਕੜੇ ਕਿਉਂਕਿ ਤਾਕਤ ਹੀ ਬੰਦੇ ਨੂੰ ਪ੍ਰਭਾਵਿਤ ਕਰਦੀ ਹੈ ਨਾ ਕਿਸ ਬੰਦੇ ਕੋਲ ਬੜੀ ਸ਼ਕਤੀ ਇੱਚ ਹੈ ਉਹ ਰਾਜਨੀਤਿਕ ਸ਼ਕਤੀ ਹੋਵੇ ਪੈਸਾ ਹੋਵੇ ਸਰੀਰ ਦੀ ਤਾਕਤ ਹੋਵੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਨਾ ਇਹੋ ਜੈ ਬੜੇ ਸਹਿਬ ਸ੍ਰੀ ਸਭ ਕੋ ਸਰਨਾਇਕ ਜਿਹੜਾ ਸ਼ਰੋਮਣੀ ਵੈਗੁਰੂ ਹੈ ਜਿਹੜਾ ਸਭ ਦਾ ਆਗੂ ਹੈ ਸਹਿਬ ਸ੍ਰੀ ਸਭ ਕੋ ਸਰਨਾਇਕ ਜਾਚਕ ਅਨੇਕ ਕਿਹੜੇ ਜਾਚਕ ਵੀਰ ਅਪਾਰ ਵੱਡੇ ਬ੍ਰਿਆਰ ਅਨੇਕ ਕਾਮ ਮੰਗਤੇ ਨੇ ਉਹਦੇ ਦਰ ਦੇ ਉੱਤੇ ਜਾਚਕ ਅਨੇਕ ਸੋ ਇੱਕ ਦਵਾਈਆ ਦੇਣ ਵਾਲਾ ਕੇਵਲ ਇੱਕ ਵੈਗੁਰੂ ਬਾਕੀ ਸਭ ਮੰਗਦੇ ਆ ਮਹਾਰਾਜ ਜੀ ਨੇ ਇੱਥੇ ਜਿਹੜਾ ਸ਼ਬਦ ਵਰਤੇ ਹੈ ਭੈ ਅਟਵਿਨ ਮਹਾਨਗਰ ਵਾਸੰ ਧਰਮ ਲਖਣ ਪ੍ਰਭ ਮਯਾ ਇਹਦੇ ਅਰਥ ਮੈਂ ਅੱਧੀ ਤੁਕ ਤੋ ਕਿਉਂਕਿ ਇਸ ਕਰਕੇ ਧਰਮ ਦੇ ਲਖਣ ਕੀ ਧਰਮ ਹੀ ਦੱਸਦਾ ਹੈ ਬੰਦੇ ਤਬਦੀਲੀ ਕੀ ਹੈ ਭੈ ਦਾ ਅਰਥ ਹੈ ਡਰ ਸੋ ਇਹਦਾ ਅਰਥ ਬੜੇ ਸੋਖੇ ਨੇ ਅੱਗੇ ਸ਼ਬਦ ਆ ਗਿਆ ਅਟਵੀਂ ਅਟਵੀਂ ਅੰਗ ਦਾ ਲਬਜ਼ੀ ਅਰਥ ਹੁੰਦਾ ਉਹ ਜੰਗਲ ਜਿਹਦੇ ਚ ਦਿਨ ਰਾਤ ਡਰ ਬਣਿਆ ਰਹੇ ਜਿਵੇਂ ਆਪਾਂ ਝਾੜੀਆਂ ਦੇਖਦੇ ਜੀ ਝਾੜ ਹੋਣ ਚਾਰਚ ਫਿਰ ਕੰਡਿਆਂ ਵਾਲੇ ਰੁੱਖ ਹੋਣ ਤੇ ਬੰਦਾ ਇੱਕ ਵਾਰੀ ਜੰਗਲ ਵਿੱਚ ਵੜ ਜਾਏ ਤੂੰ ਇਹ ਵੀ ਭੁੱਲ ਜਾਂਦਾ ਮੈਂ ਕਿਹੜੇ ਰਸਤੇ ਆਇਆ ਇਹਦਾ ਅਰਥ ਹੈ ਉਹ ਜੰਗਲ ਜਿਹੜਾ ਬੜਾ ਭਿਆਨਕ ਹੈ ਜਿਹਦੇ ਵਿੱਚ ਬੜੇ ਕੋਈ ਬੰਦੇ ਛੇਤੀ ਨਿਕਲਦੇ ਨਹੀਂ ਮਹਾਰਾਜ ਕਹਿੰਦੇ ਆ ਉਹ ਜੰਗਲ ਜਿਤ ਜ ਅਤ ਦਾ ਖਤਰਾ ਹੈ ਪੈ ਅਟਬੀੰਗ ਮਹਾਨਗਰ ਵਾਸੰ ਧਰਮ ਲਖਣ ਪ੍ਰਭ ਮਯਾ ਇਹਦੇ ਫਿਰ ਅਰਥ ਸੁਣਿਓ ਇਥਵਰਤ ਕਰਾਂਗਾ ਧਰਮ ਲਖਣ ਪ੍ਰਭ ਮਯਾ ਮਯਾ ਦਾ ਅਰਥ ਹੈ ਇਹ ਵੈਗਰੂਜੀ ਦੀ ਕਿਰਪਾ ਦੋ ਸ਼ਬਦ ਨੇ ਬਾਣੀ ਚ ਇੱਕ ਮਾਇਆ ਤੇ ਇੱਕ ਮਯਾ ਨਾਨਕ ਹਰਜੀ ਮਯਾ ਕਰ ਮਯਾ ਅਰਥੇ ਕਿਰਪਾ ਗਰੀਸ ਜੀ ਨੂੰ ਆਪਾ ਕਹਿੰਨੇ ਪ੍ਰਭ ਮਯਾ ਧਰਮ ਦੇ ਲਫਜ਼ ਵਰਤ ਲੈਣੇ ਧਰਮ ਦੇ ਚਿੰਨ ਧਾਰਨ ਕਰ ਲੈਣੇ ਮਹਿਸੂਸ ਨਾ ਕਰਿਓ ਧਰਮ ਦੇ ਨਾਂ ਤੇ ਜਜਬਾਤੀ ਹੋ ਕੇ ਲੋਕਾਂ ਦਾ ਮੁਕਾਬਲਾ ਕਰਨਾ ਬੜੀ ਚੰਗੀ ਗੱਲ ਹੈ ਆਪਣੇ ਧਰਮ 'ਚ ਡਿਢ ਰਹਿਣਾ ਕਿਉਂਕਿ ਅਸੀਂ ਰੋਜ਼ ਅਰਦਾਸ ਵਿੱਚ ਉਹਨਾਂ ਧਰਮੀਆਂ ਨੂੰ ਚੇਤੇ ਕਰਨੇ ਆ ਜਿਨ੍ਹਾਂ ਨੇ ਧਰਮ ਖੇਤ ਸੀਸ ਦਿੱਤੇ ਤੇ ਧਰਮ ਨਹੀਂ ਹਾਰਿਆ ਰੋਜ਼ ਆਪਾਂ ਚੇਤੇ ਕਰਨੇ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਖੇਤ ਸੀਸ ਦਿੱਤੇ ਵੇਖੋ ਸ਼ੁਰੂਆਤ 'ਤੇ ਧਰਮ ਖੇਤ ਸੀਸ ਦਿੱਤੇ ਜ਼ਮੀਨਾਂ ਦੇ ਕਬਜ਼ੇ ਲੈ ਨਹੀਂ ਬਖਸ਼ੇ ਦਾ ਜੀ ਆਪਣੀ ਡੇਰਿਆਂ ਦੇ ਕਬਜ਼ੇ ਲੈ ਕੇ ਨਹੀਂ ਆਪਣੀ ਈਰਖਾ ਦੀ ਨਹੀਂ ਧਰਮੇਤ ਸੀਸ ਦਿੱਤਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇਤ ਸੀਸ ਦਿੱਤੇ ਬੰਦ-ਬੰਦ ਕਟਾਏ ਖੋਪਰੀਆਂ ਲੁਕਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਪਰ ਨਾਲ ਕਿਹਾ ਧਰਮ ਨਹੀਂ ਖਾਰਿਆ ਧਰਮ ਖੇਤ ਜਿਹੜਾ ਹੈ ਉਹ ਧਰਮ ਨਹੀਂ ਕਦੀ ਖਾਰਦਾ ਹੁੰਦਾ ਜਿਹੜਾ ਮੰਨਜਲੀ ਧਰਮ ਨੂੰ ਵੜਾ ਕੇ ਤੁਰਦਾ ਹੈ ਆ ਸਤਿਗੁਰੂ ਕਹਿ ਰਹੇ ਨੇ ਕਿ ਧਰਮ ਲਖਣ ਪ੍ਰਭ ਮਯਾ ਜਿਸ ਉਪਰ ਪ੍ਰਮਾਤਮਾ ਦੀ ਕਿਰਪਾ ਹੋ ਜਾਏ ਜਿਸ ਉਪਰ ਵੈ ਗੁਰੂ ਜੀ ਮੇਰ ਕਰਨ ਉਸ ਬੰਦੇ ਨੂੰ ਧਰਮ ਦੇ ਲਖਣ ਪ੍ਰਾਪਤ ਹੁੰਦੇ ਆ ਉਹ ਬੰਦਾ ਧਰਮੀ ਹੁੰਦਾ ਕਿ ਥੋੜਾ ਜਿਹਾ ਜ ਆਪ ਟਿਕਾ ਬਖਸ਼ੋ ਆਪਾਂ ਇਸ ਵਿਸ਼ੇ ਤੇ ਕਿਉਂਕਿ ਤਤ ਗੱਲ ਇਹ ਧਰਮ ਲਖਣ ਪ੍ਰਭ ਮਯਾ ਤੇ ਮਹਾਰਾਜ ਕਹਿੰਦੇ ਜਿਹਨੂੰ ਧਰਮ ਮਿਲ ਜਾਏ ਉਹ ਕੀ ਕਰਦਾ ਹੈ ਸਤਗੁਰੂ ਕਹਿੰਦੇ ਸਾਧ ਸੰਗਮ RAM ਰਾਮ ਰਮਣੰ ਉਹ ਬੰਦਾ ਸਾਧ ਸੰਗਤ ਵਿੱਚ ਮਿਲਦਾ ਹੈ ਸੰਗਮ ਦਾ ਅਰਥ ਵੈਸੇ ਮਿਲਾਪ ਹੁੰਦਾ ਹੈ ਜੀ ਇਹਦਾ ਸਿੱਧਾ ਅਰਥ ਹੈ ਜਿਹੜਾ ਬੰਦਾ ਧਰਮੀ ਬਣ ਗਿਆ ਨਾ ਉਹ ਸਤ ਸੰਗਤ ਵਿੱਚ ਬੈਠਦਾ ਹੈ ਸੰਗ ਸੰਗਤ ਵਿੱਚ ਮਿਲਦਾ ਹੈ ਸੰਗਤ ਵਿੱਚ ਆਉਂਦਾ ਹੈ ਰਾਮ ਰਾਮ ਰਮਣੰ ਦੋ ਵਰੀ ਕਿਆ ਸਾਰੀਆਂ ਥਾਵਾਂ ਤੇ ਰਮੇ ਹੋਏ ਜਿਹੜੇ ਰਾਮ ਜੀ ਨੇ ਪ੍ਰਭੂ ਜੀ ਨੇ ਰਮਣੰ ਉਹਨਾਂ ਦਾ ਜਾਪ ਕਰਦਾ ਹੈ ਉਹਨਾਂ ਦਾ ਸਿਮਰਨ ਕਰਦਾ ਹੈ ਤੇ ਮਹਾਰਾਜ ਕਿੰਨੇ ਨੇ ਰਾਮ ਰਾਮ ਰਮਣੰ ਸਰਨ ਨਾਨਕ ਹਰ ਹਰ ਦਇਾਲ ਚਰਨੰ ਧੰ ਗੁਰੂ ਪੰਚਮ ਪਿਤਾ ਜੀ ਬਖਸ਼ਿਸ਼ ਕਰਦੇ ਹਾ ਸੰਗਤ ਵਿੱਚ ਆ ਕੇ ਸਭ ਥਾਵਾਂ ਤੇ ਰਵੇਂ ਹੋਏ RAM ਕਾ ਸਿਮਰਨ ਕਰਦਾ ਉਹ ਜਦੋਂ ਸਿਮਰਨ ਕਰਦਾ ਹੈ ਪ੍ਰਭੂ ਦੀ ਚਰਨਾ ਦੀ ਸ਼ਰਨ ਵੀ ਚਲਾ ਜਾਂਦਾ ਹੈ ਜਿਹੜੇ ਖਰੀ ਜੀ ਜਿਹੜੇ ਵੈ ਗੁਰੂ ਜੀ ਸਭ ਉੱਪਰ ਦਇਆ ਕਰਦੇ ਨੇ ਉਹਨਾਂ ਦੇ ਚਰਨਾ ਦੀ ਸ਼ਰਨ ਵਿੱਚ ਜਾਣ ਦਾ ਥਾਂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਉਹ ਅਸਲ 'ਚ ਧਰਮ ਨੂੰ ਧਾਰਨ ਕਰਦਾ ਆ। ਆਹ ਥੋੜਾ ਜਿਹਾ ਇੱਕ ਬੇਨਤੀ ਕਰਾਂਗਾ ਜੀ। ਅਸੀਂ ਪਿਛਲੇ ਸਾਲ ਵੀ ਇਸ ਪਿਛਲੇ ਤੋਂ ਪਿਛਲੇ ਸਾਲ ਮੈਨੂੰ ਯਾਦ ਹੈ। ਦੋ ਸਾਲ ਪਹਿਲਾਂ ਇਹ ਸ਼ਲੋਕ ਆਇਆ ਸੀ। ਧਰਮ ਸ਼ਬਦ ਬੜਾ ਪ੍ਰਚਲਿਤ ਹੈ। ਇੱਕ ਤਾਂ ਧਰਮ ਲਫ਼ਜ਼ ਦੇ ਅਖਰੀ ਅਰਥ ਅਸੀਂ ਇਹਨੇ ਆ। ਧਰਮ ਕਹਿ ਲਓ, ਰਿਲੀਜੀਅਨ ਕਹਿ ਲਓ, ਮਜ਼ਬ ਕਹਿ ਲਓ, ਦੀਨ ਕਹਿ ਲਓ ਇਹ ਚੀਜ਼ਾਂ ਨੇ। ਇਹ ਜਿਹੜੇ ਖਾਸ ਕਰਕੇ ਦੋ ਸ਼ਬਦ ਧਰਮ ਸਾਨੂੰ ਪਤਾ ਹੈ ਸੰਸਕ੍ਰਿਤ ਦਾ ਲਫ਼ਜ਼ ਹੈ। ਇਹਦਾ ਵੈਸੇ ਇਹ ਸੰਸਕ੍ਰਿਤ ਦੀ ਤ੍ਰੀ ਧਾਤੂ ਤੋਂ ਬਣਿਆ ਹੈ ਇਹਦਾ ਲਬਜ਼ੀ ਅਰਥ ਇਹ ਹੁੰਦਾ ਧਾਰਨ ਕਰਨਾ ਉਂਝ ਧਰਮ ਦਾ ਅਰਥ ਕਰਤਵ ਵੀ ਹੁੰਦਾ ਹੈ ਧਰਮ ਦਾ ਅਰਥ ਫਰਜ਼ ਵੀ ਹੁੰਦਾ ਹੈ ਧਰਮ ਸ਼ਬਦ ਸਾਡੇ ਸਮਾਜ ਚ ਇਨਾ ਵਰਤਿਆ ਜਾਂਦਾ ਨਾ ਜੀ ਇੱਥੇ ਇਕੱਲਾ ਗੁਰਦੁਆਰੇ ਰੋਹਾਨੀ ਧਰਮ ਹੀ ਨਹੀਂ ਇੱਥੇ ਕੁਝ ਸੰਸਾਰੀ ਧਰਮ ਵੀ ਨੇ ਅਸੀਂ ਆਪਾਂ ਕਹਿੰਦੇ ਆ ਕਿ ਇਹ ਮਾਪਿਆਂ ਦਾ ਧਰਮ ਪੂਰਾ ਕੀਤਾ ਫਰਜ਼ ਪੂਰਾ ਕੀਤਾ ਇਹ ਔਲਾਦ ਦਾ ਧਰਮ ਹੈ ਇਹ ਧੀ ਦਾ ਧਰਮ ਹੈ ਇਹ ਪਤਨੀ ਦਾ ਧਰਮ ਹੈ ਇਹ ਪਤੀ ਦਾ ਧਰਮ ਹੈ ਇਹ ਰਾਜੇ ਦਾ ਧਰਮ ਹੈ ਸੱਚ ਇਹ ਸਾਰੇ ਵਰਤਨੇ ਆ ਇਹ ਗ੍ਰਿਸ਼ਟੀ ਦਾ ਧਰਮ ਹੈ ਧਰਮ ਸ਼ਬਦ ਕਿੰਨੇ ਕਮਾਲ ਦਾ ਹੈ ਜੀ ਥਾਂ ਥਾਂ ਤੇ ਅਸੀਂ ਲਵਜ ਵਰਤੇ ਰਹੇ ਨੇ ਕਿ ਧਰਮ ਕੀ ਹੈ ਧਿਆਨ ਦਿਓ ਜੀ ਗੁਰਮੁਖੋ ਥੋੜਾ ਜਿਹਾ ਮਹਾਰਾਜ ਦੀ ਬਾਣੀ ਚ ਥੋੜਾ ਜਿਹਾ ਉਹ ਧਰਮ ਕੀ ਹੈ ਅੱਜ ਸਾਰੇ ਸਮਾਜ ਕਲੇ ਆਪਾਂ ਨਹੀਂ ਸੱਚੀ ਤੁਹਾਨੂੰ ਕਹਾਂ ਕਿ ਧਰਮ ਕਮਾਣ ਵਾਲਾ ਕਰੋੜਾਂ ਵਿੱਚੋਂ ਇੱਕ ਅੱਧਾ ਹੈ ਸੱਚ ਇਹ ਵੀ ਦੌੜੇ ਲੱਗੀ ਹੈ ਸਾਡੇ ਸਿਰਾਂ ਦੀ ਗਿਣਤੀ ਵੱਧ ਜਾਏ ਫਿਰ ਅਰ ਜ ਸੁਣੀਓ ਸਾਡੀ ਗਿਣਤੀ ਵਾਧਦਾ ਦੂਜਿਆਂ ਦੀ ਘਟ ਜਾਏ ਇਹ ਧਰਮ ਹੈ ਨਾ ਜ ਚਾਹ ਲਾਲਚ ਨਾਲ ਆ ਜਾਏ ਚਾਹ ਤਮੇ ਨਾਲ ਆ ਜਾਏ ਚਾਹ ਡਰਾ ਕੇ ਆ ਜਾਏ ਸਾਡੀ ਜਿਹੜਾ ਧਰਮ ਹੈ ਸਾਡੀ ਸੰਪਰਦਾ ਵੱਧ ਜਾਏ ਦੂਜੇ ਦੀ ਘਟ ਜਾਏ ਮੈਨੂੰ ਬਖਸ਼ ਦੇ ਆ ਜੇ ਅਸਲ ਚ ਇਹ ਧਰਮ ਨਹੀਂ ਅੰਦਰ ਖਾਤੇ ਧਰਮ ਦੇ ਬੁਰਕੇ ਥੱਲੇ ਇਸ ਪਲੈਨਟ ਤੇ ਰਾਜਨੀਤੀ ਹੋ ਰਹੀ ਹੈ ਸਾਡੀ ਗਿਣਤੀ ਵਾਜੇਗੀ ਬਹੁ ਗਿਣਤੀ ਘਟ ਗਿਣਤੀ ਨੂੰ ਦਵਾ ਸਕੇਗੀ ਫਿਰ ਅਰ ਸਨਾਬ ਥੋੜਾ ਪਾ ਬਾਣੀ ਚੋਂ ਦੇਖਾਂਗੇ ਨਾ ਸਾਰਾ ਮਹਾਰਾਜ ਜੀ ਨੇ ਪਹਿਲੀ ਗੱਲ ਧਰਮ ਸ਼ਬਦ ਕੀ ਹੈ ਧਰਮ ਸੰਸਕ੍ਰਿਤ ਦੀ ਤ੍ਰੇ ਤਾਤੂ ਤੋਂ ਨਿਕਲਿਆ ਇਹਦਾ ਅਰਥ ਹੁੰਦਾ ਧਾਰਨ ਕਰਨਾ ਉਂਝ ਧਰਮ ਦਾ ਲਫਜ਼ੀ ਅਰਥ ਮੈਂ ਕੱਲ ਇੱਕ ਇਸ਼ਾਰਾ ਕੀਤਾ ਸੀ ਜਦੋਂ ਧਰਮ ਲਫਜ਼ ਵੀ ਨਹੀਂ ਸੀ ਬੰਦਾ ਵੀ ਨਹੀਂ ਸੀ ਜੀ ਧਰਮ ਤੇ ਉਦੋਂ ਵੀ ਸੀ ਧਰਮ ਦਾ ਅਰਥ ਹੈ ਕਿ ਉਹ दैवी ਵਿਧਾਨ ਮੈਂ ਥੋੜੇ ਹੋਰ ਅਰਥ ਕਰਨ ਲੱਗਾ ਵਾਂ ਪਰ ਇਸ ਕਥਾ ਦਾ ਮਤਲਬ ਇਹ ਨਹੀਂ ਆਖਰੀ ਸੱਚ ਇਹ ਵੇ ਉਹ दैवी ਵਿਧਾਨ ਇਉਂ ਕਹਿ ਲਓ ਉਹ दैवी ਰੱਬ ਦਾ ਬਣਾਇਆ ਹੋਇਆ ਕਾਨੂੰਨ ਜਿਹੜਾ ਪੂਰੇ ਦੇ ਪੂਰੇ ਸੰਸਾਰ ਨੂੰ ਚਲਾਉਂਦਾ ਪਿਆ ਹੈ ਜਦੋਂ ਬੰਦਾ ਨਹੀਂ ਉਦੋਂ ਵੀ ਚਲਾ ਰਿਹਾ ਜਿਵੇਂ ਅਸੀਂ ਕੱਲ੍ਹ ਇਹ ਪਰਮਾਨ ਲੈ ਆ ਸੀ ਕਿ ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤੇ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਇਸ ਸਪੇਸ ਦਾ ਤੇ ਟਾਈਮ ਦਾ ਜ਼ਿਕਰ ਇਹ ਦੋਨਾਂ ਚ ਇਹ ਇਸ ਪੌੜੀ ਚ ਇੱਕ ਪਾਸੇ ਥਾਂਕ ਹੈ ਦੂਜੇ ਪਾਸੇ ਟਾਈਮ ਹੈ ਆ ਰਾਤੀ ਰੁੱਤੀ ਥਿੱਤੀ ਵਾਰ ਟਾਈਮ ਹੈ ਜੀ ਇਹਨੂੰ ਸਮਝ ਆਪਾਂ ਲੈ ਲਿਈਆਂ ਰਾਤਾਂ ਕਹਿ ਲੋ ਚ ਰੁੱਤਾਂ ਕਹਿ ਲੋ 15 ਥਿੱਤਾਂ ਕਹਿ ਲੋ 7 ਵਾਰ ਕਹਿ ਲੋ 12 ਮਹੀਨੇ ਕਹਿ ਲੋ ਇਹ ਟਾਈਮ ਦੀ ਗਿਣਤੀਬਿੰਤੀ ਹੈ ਨਾ ਰਾਤੀ ਰੁੱਤੀ ਥਿੱਤੀ ਵਾਰ ਅੱਗੇ ਪਵਨ ਪਾਣੀ ਅਗਨੀ ਪਾਤਲ ਇਹ ਸਪੇਸ ਵੀ ਆ ਗਿਆ ਇਸ ਵਿੱਚ ਧਰਤੀ ਥਾਪ ਰੱਖੀ ਧਰਮ ਸਾਲ ਇਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤ ਬੋਲੀ ਵੱਖਰੀ ਹੈ ਖਾਣੇ ਵੱਖਰੇ ਨੇ ਕੱਪੜੇ ਵੱਖਰੇ ਨੇ ਪਰ ਇਹ ਗੱਲ ਚੇਤੇ ਰੱਖੋ ਇੱਕ ਗੱਲ ਸਾਰਿਆਂ ਦੀ ਸਾਂਝੀ ਹੈ ਚਾਹ ਮੰਦ ਹਿੰਦੂ ਹੈ ਮੁਸਲਮਾਨ ਅ ਧਰਮ ਦੀ ਮਰਿਆਦਾ ਸਾਰਿਆਂ ਦੀ ਇੱਕ ਦੂਜੇ ਨਾਲ ਮਿਲਦੀ ਹੈ ਜੀ ਸਾਡੇ ਧਰਮ ਚ ਹੈ ਜਿਹੜਾ ਕਿਸ ਕਤਲ ਕਰੇਗਾ ਉਹ ਪਾਪਿਤ ਹੈ ਅਸੀਂ ਇਸ ਨੂੰ ਮੰਨਿਆ ਇਸ ਪੈਰਾ ਦੇ ਅੰਦਰ ਇਸੇ ਕਿਸਾਂ ਦਾ ਜ਼ਿਕਰ ਕਰਨੇ ਪਰ ਹਿੰਦੂ ਦਾ ਧਰਮ ਵਿੱਚ ਬੱਚਾ ਹੋ ਜਾ ਉਹਦਾ ਮੁੰਡਨ ਕਰਨ ਤੁਰ ਪੈਂਦੇ ਆ ਉਹ ਕਿਸ ਕਟਾਂ ਤੁਰ ਪਏ ਇਸਲਾਮ ਦਾ ਧਰਮ ਵਿੱਚ ਸੁਨਤ ਕਰਨ ਤੁਰ ਪੈਂਦੇ ਆ ਈਸਾਈ ਜਿਹੜੇ ਨੂੰ ਗੁਪਟਾਈਜ਼ ਕਰਨ ਲੱਗ ਪੈਂਦੇ ਆ ਇਹ ਬਾਹਰ ਦੇ ਬਾਹਰ ਦੀਆਂ ਮਰਿਆਦਾਵਾਂ ਨੇ ਪਰ ਮੈਂ ਫਿਰ ਬੇਨਤੀ ਕਰਾਂਗਾ ਦੇਵੀ ਧਰਮ ਉਹ ਹੈ ਜਿਨੇ ਰਾਤਾਂ ਨੂੰ ਰੁੱਤਾਂ ਨੂੰ ਥਿੱਤਾਂ ਨੂੰ ਤੇ ਐਸ ਧਰਤੀ ਨੂੰ ਬੰਨ ਕੇ ਰੱਖਿਆ ਹੋਇਆ ਉਹ ਦੇਵੀ ਵਿਧਾਨ ਕਿਸੇ ਸੰਪਰਦਾ ਦਾ ਮੁਸਾਜ ਨਹੀਂ ਮੈਂ ਬਖਸ਼ ਦਿਆ ਜੇ ਕਿਤੇ ਕੱਟੜ-ਕੱਟੜ ਦੇ ਲਫ਼ਜ਼ ਕੀ ਕਾ ਅਗਿਆਨੀ ਬੰਦੇ ਜਿਹੜੇ ਧਰਮ ਦਾ ਦਾਵਾ ਕਰਦੇ ਆ ਜੇ ਕਿਤੇ ਰੱਬ ਦੀਆਂ ਰਾਤਾਂ ਰੂਤਾ ਠਿੱਤਾ ਪੌਣ ਪਾਣੀ ਇਹਨਾਂ ਦੇ ਅਧੀਨ ਹੁੰਦੀ ਸੱਚੀ ਮੁੱਚੀ ਇਹਨਾਂ ਜ਼ੁਲਮ ਕਰਨਾ ਸੀ ਇਹਨਾਂ ਦੂਜੇ ਧਰਮ ਵਾਲੇ ਨੂੰ ਸਾਹ ਨਹੀਂ ਸੀ ਲੈਣ ਦੇ ਪਰ ਉਹਦੇ ਦੇਵੀ ਵਿਧਾਨ ਵਿੱਚ ਕੋਈ ਦਖਲ ਦੇ ਸਕਦਾ ਜੀ ਉਹਦੀਆਂ ਰਾਤਾਂ ਰੁੱਤਾਂ ਚਿੱਤਾਂ ਜਿਹੜੀਆਂ ਗੁਰੂ ਸਾਹਿਬ ਨੇ ਕਿੱਡੀ ਬਖਸ਼ਿਸ਼ ਕੀਤੀ ਇੱਕ ਇਸ ਪੌੜੀ ਵਿੱਚ ਉਸ ਧਰਮ ਦਾ ਜ਼ਿਕਰ ਕੀਤਾ ਜਿਹੜਾ दैवी ਵਿਧਾਨ ਹੈ ਜਿਵੇਂ ਉਹਦਾ ਕਾਨੂੰਨ ਚੱਲਦਾ ਹੈ ਤੇ ਅਗਲੀ ਗੱਲ ਕਹੀ ਇਸ ਧਰਤੀ ਤੇ Hindu ਹੋਵੇ ਮੁਸਲਮਾਨ ਹੋਵੇ ਜੈਨੀ ਹੋਵੇ ਬੋਧੀ ਹੋਵੇ ਉਹ ਕਿਹੜੀ ਸੰਪਰਦਾ ਹੈ ਪਰ ਇੱਕ ਗੱਲ ਸਾਰਿਆਂ ਧਰਮਾਂ ਦੀ ਸਾਂਝੀ ਹੋਵੇਗੀ ਬੰਦੇ ਦੇ ਕੀਤੇ ਹੋਏ ਕਰਮਾਂ ਦੀ ਵਿਚਾਰ ਜ਼ਰੂਰ ਹੋਵੇਗੀ